ਕਾਲ ਪੁਰਖ ਕੀ ਕਰੀ ਬਡਾਈ, ਇਮ ਆਗਿਆ ਤਿਹ ਤੇ ਤਿਨ ਆਈ। ਇਮ ਆਗਿਆ ਤਿਹ ਤੇ ਤਿਨ ਆਈ। ਚੌਪਈ। ਜੇ ਦਿਜ ਜਮਦਗਨ ਜਗਤ ਮੋ ਸੋਹਤ, ਨਿਤ ਉਠ ਕਰਤ ਅਗਨ ਉਗਨ ਹਤ। ਤਹ ਤੁਮ ਧਰੋ ਬਿਸ਼ਨ ਅਵਤਾਰਾ, ਹਨੋ ਸ਼ੱਕਰ ਤੇ ਸੱਤਰ ਸੁਧਾਰਾ।
ਹਨੋ ਸ਼ੱਕਰ ਕੇ ਸਤਰ ਸੁਧਾਰਾ।
ਹਨੋ
ਹਨੋ ਸ਼ੱਕਰ ਕੇ, ਕੇ ਹੈ ਤੇ ਹੈ?
ਅਗਨ।
ਹਨੋ ਸ਼ੱਕਰ ਕੇ ਸਤਰ ਸੁਧਾਰਾ। ਹਾਂਜੀ।
ਅਗਨ ਜੀ।
ਹੈਂ?
ਅਗਨ ਅੱਗ ਅਗਨ ਅਗਨ।
ਅਗਨ ਪਾਠ ਠੀਕ।
ਹਨੋ ਸ਼ੱਕਰ ਕੇ ਸਤਰ ਸੁਧਾਰਾ। ਭੁਜੰਗ ਪ੍ਰਯਾਤ ਛੰਦ। ਜਿਉ ਜਾਮ ਦਗਨੰ ਦਿਜ
ਜਯੋ ਜਾਮ ਦਗਨੰ ਦਿਜੰ ਅਵਤਾਰੀ।
ਜਯੋ ਜਯੋ ਜਾਮ ਦਗਨੰ ਦਿਜੰ ਅਵਤਾਰੀ, ਭਇਓ ਰੇਣਕਾ ਤੇ ਕਵਾਚੀ ਕੁਠਾਰੀ। ਧਰਿਓ ਛਤਰੀਆ ਪਾਤ ਕੋ ਕਾਲ ਰੂਪੰ, ਹਨਿਓ ਜਾਏ ਜੌਨੇ ਸਹੰ ਸ਼ਾਸਤਰ ਭੂਪੰ। ਭੁਜੰਗ।
ਹਨਿਓ ਜਾਏ ਜੌਨੇ ਸਹੰਸਰਾਸਤਰ।
ਇਕੱਠੇ।
ਹਾਂਜੀ, ਇਕੱਠਾ ਹੀ।
ਇੱਥੇ।
ਹਾਂ, ਸਹੰਸਰਾਸਤਰ ਭੂਪੰ।
ਸਹੰਸਰਾਸਤਰ ਭੂਪੰ। ਇੱਥੇ ਰਾਰਾ ਤਾਂ ਹੈ ਨਹੀਂ ਜੀ ਵਿੱਚ।
ਹਾਂਜੀ।
ਰਾਰਾ ਤਾਂ ਹੈ ਨਹੀਂ ਵਿੱਚ।
ਆ ਰਾਰਾ ਹੈ ਨਹੀਂ ਪਿੱਛੇ।
ਸਹੰਸਰਾਸਤਰ।
ਸਹੰਸਰਾਸਤਰ ਇੱਥੇ ਇੱਕ ਹੋਰ
ਸੱਸੇ ਦੇ ਪੈਰ 'ਚ ਰਾਰਾ ਨਹੀਂ ਹੈ। ਸਹੰਸਰ ਅਸਤਰ।
ਆ ਇੱਕ ਇੱਥੇ ਹੋਰ ਸੱਸਾ, ਇੱਕ ਹੋਰ ਵਾਧੂ ਹੈ ਜੀ।
ਉਹ ਤੱਤੇ ਦੇ ਸੱਸੇ ਦੇ ਪੈਰ 'ਚ ਹੈ ਨਹੀਂ।
ਨਾ, ਤੱਤੇ ਦੇ ਪੈਰ 'ਚ ਰਾਰਾ ਤੇ, ਸੱਸੇ ਦੇ ਕਿੱਥੇ ਚਾਹੀਦਾ?
ਆਹ ਦੇਖੋ ਜੀ, ਆਹ।
ਹਾਂ, ਇਹ ਤਾਂ ਹੈਗਾ ਹੀ।
ਇੱਥੇ ਹੈ ਨਹੀਂ ਜੀ।
ਕਹਿੰਦੇ ਹੈ ਨਹੀਂ ਗਾ।
ਸਹੰਸਰ ਅਸਤਰ।
ਸੱਸੇ ਦੇ ਪੈਰ 'ਚ ਵੀ ਜਿਹੜਾ ਵਿਚਾਰਲਾ ਸੱਸਾ ਸਹੰਸ। ਹਾਂ, ਠੀਕ।
ਦੂਜੀਆਂ ਪੋਥੀਆਂ ਦੇ ਹੈ ਨਹੀਂ। ਉੱਥੇ ਰਾਰਾ ਪਾਉਣਾ ਪੈਣਾ, ਪੈਰ 'ਚ ਰਾਰਾ।
ਪੈਰ 'ਚ ਰਾਰਾ ਪਾ ਲਿਓ ਜੀ।
ਸਹੰਸਰਾਸਤਰ ਭੂਪੰ। ਭੁਜੰਗ। ਕਹਾਂ ਗਮ ਏਤੀ ਕਥਾ ਸਰਬ ਭਾਖੋ, ਕਥਾ ਬ੍ਰਿਧ ਤੇ ਥੋਰੀਐ ਬਾਤ ਰਾਖੋ। ਭਰੇ ਗਰਭ ਛਤਰੀ ਨਰੇਸੰ ਅਪਾਰੰ, ਤਿਨੈ ਨਾਸ ਕੋ ਪਾਣ ਧਾਰਿਓ ਕੁਠਾਰੰ। ਭੁਜੰਗ। ਹੁਤੀ ਨੰਦਨੀ ਸਿੰਧ ਜਾ ਕੀ ਸੁਪੁੱਤਰੀ।
ਸਿੰਧ ਜਾ ਇਕੱਠਾ।
ਹੁਤੀ ਨੰਦਨੀ ਸਿੰਧ ਜਾ ਕੀ।
ਸਿੰਧ ਜਾ ਕਾਮਧੇਨ ਦੀ ਪੁੱਤਰੀ ਸੀ ਨੰਦਨੀ।
ਹੁਤੀ ਨੰਦਨੀ ਸਿੰਧ ਜਾ ਕੀ ਪੁੱਤਰ ਸੁਪੁੱਤਰੀ, ਤਿਸੈ ਮੰਗ ਹਾਰਿਓ ਸਹੰਸਰਾਸਤਰ ਛਤਰੀ। ਲਿਓ ਛੀਨ ਗਾਇੰ ਹਤਿਓ ਰਾਮ ਤਾਤੰ, ਤਿਸੀ ਬੈਰ ਕੀਨੇ ਸਭੈ ਭੂਪ ਪਾਤੰ। ਭੁਜੰਗ।
ਕਈ ਬਾਲ ਤਾਤੇ ਲਿਓ ਸੋਧ ਤਾਕੋ, ਹਨਿਓ ਤਾਤ ਮੇਰੋ ਕਹੋ ਨਾਮ ਵਾਕੋ। ਸਹੰਸਰਾਸਤਰ ਭੂਪੰ ਸੁਣਿਓ ਸ਼ਰਵਣ ਨਾਮੰ, ਗਹੇ ਸ਼ਸਤਰ ਅਸਤਰੰ ਚਲਿਓ ਤੌਨ ਠਾਮੰ। ਭੁਜੰਗ। ਕਹੋ ਰਾਜ ਮੇਰੋ ਹਨਿਓ ਤਾਤ ਕੈਸੇ, ਅਬੈ ਜੁਧ ਜੀਤੋ ਹਨੋ ਤੋਹਿ ਤੈਸੇ। ਕਹਾ ਮੂੜ ਬੈਠੋ ਸੋ ਅਸਤਰੰ ਸੰਭਾਰੋ, ਚਲੋ ਭਾਜ ਨਾ ਤੋ ਸਭੈ ਸ਼ਸਤਰ ਡਾਰੋ। ਭੁਜੰਗ। ਸੁਣੇ ਬੋਲ ਬੰਕੇ ਭਰਿਓ ਭੂਪ ਕੋਪੰ, ਉਠਿਓ ਰਾਜ ਸਰਦੂਲ ਲੈ ਪਾਣ ਧੋਪੰ। ਹਠਿਓ ਖੇਤ ਖੂਨੀ ਦਿਜੰ ਖੇਤਰ ਹਾਇਓ, ਚਹੇ ਆਜ ਹੀ ਜੁਧ ਮੋ ਸੋ ਮਚਾਇਓ। ਭੁਜੰਗ। ਧਏ ਸੂਰ ਸਰਬੰ ਸੁਨੇ ਬੈਨ ਰਾਜੰ, ਚੜਿਓ ਕ੍ਰੁੱਧ ਜੁਧੰ ਸਰਜੇ ਸਰਬ ਸਾਜੰ। ਗਦਾ ਸਹਿਥੀ ਸੂਲ ਸੇਲੰ ਸੰਭਾਰੀ, ਚਲੇ ਜੁਧ ਕਾਜੰ ਵੱਡੇ ਛਤਰ ਧਾਰੀ। ਨਰਾਜ ਛੰਦ। ਕਿਰਪਾਨ ਪਾਣ ਧਾਰ ਕੈ ਚਲੇ ਬਲੀ ਪੁਕਾਰ ਕੈ, ਸੋ ਮਾਰ ਮਾਰ ਭਾਖਹੀ ਸਰੋਗ ਸ਼ਰੋਣ ਚਾਖਹੀ। ਨਰਾਜ। ਸੰਜੋਏ ਸਹਿ ਹਥੀਨ ਲੈ ਚੜੇ ਸੋ ਬੀਰ ਰੋਸ ਕੈ, ਚਟਾਕ ਚਾਬਕੰ ਉਠੇ ਸਹੰਸਰ ਸਾਇਕੰ ਬੁਠੇ। ਰਸਾਵਲ ਛੰਦ। ਭਏ ਏਕ ਠੌਰੇ ਸਭੈ ਸੂਰ ਦੌਰੇ, ਲਇਓ ਘੇਰ ਰਾਮੰ ਘਟਾ ਸੂਰ ਸਿਆਮੰ। ਰਸਾਵਲ ਛੰਦ। ਕਮਾਣੰ ਕੜੰਕੇ ਭਏ ਨਾਦ ਬੰਕੇ, ਘਟਾ ਜਾਣ ਸਿਆਹੰ ਚੜਿਓ ਤਿਉ ਸਿਪਾਹੰ। ਰਸਾਵਲ ਛੰਦ। ਭਏ ਨਾਦ ਬੰਕੇ ਸੋ ਸੇਲੰ ਧਮੰਕੇ, ਗਜਾ ਜੂਹ ਗੱਜੇ ਸੁਭੰ ਸੰਜ ਸੱਜੇ।